ਔਰ ਦਰਸ਼ਕੋ, ਇਸ ਮੰਚ ਦੇ ਉੱਤੇ ਅਸੀਂ ਅਹਿਮ ਮੁੱਦਿਆਂ ਤੇ ਮਸਲਿਆਂ ਨੂੰ ਤਾਂ ਵਿਚਾਰਦੇ ਰਹਿੰਦੇ ਹਾਂ, ਪਰ ਨਾਲ ਦੀ ਨਾਲ ਉਹਨਾਂ ਸ਼ਖਸੀਅਤਾਂ ਨਾਲ ਵੀ ਤੁਹਾਨੂੰ ਰੂਬਰੂ ਕਰਵਾਉਂਦੇ ਰਹਿੰਦੇ ਹਾਂ ਜਿਨ੍ਹਾਂ ਦਾ ਪੰਜਾਬੀ ਸੱਭਿਆਚਾਰ ਦੇ ਵਿੱਚ, ਸਾਡੇ ਸਮਾਜ ਦੇ ਵਿੱਚ, ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚੰਗਾ ਨਾਮ ਨਾ ਖੱਟਿਆ ਹੁੰਦਾ ਆ। ਔਰ ਇਸੇ ਲੜੀ ਦੇ ਤਹਿਤ ਅੱਜ ਸਾਡੇ ਨਾਲ ਇਸ ਮੰਚ ਦੇ ਉੱਤੇ ਇੱਕ ਬਹੁਪੱਖੀ ਸ਼ਖਸੀਅਤ ਹਾਜ਼ਰ ਨੇ, ਉਹਨਾਂ ਦੇ ਨਾਲ ਤੁਹਾਡੀ ਅੱਜ ਮੁਲਾਕਾਤ ਕਰਵਾਵਾਂਗੇ। ਸਾਡੇ ਨਾਲ ਇਸ ਮੰਚ ਦੇ ਉੱਤੇ ਅੱਜ ਬੈਠੇ ਨੇ ਬਹੁਪੱਖੀ ਸ਼ਖਸੀਅਤ dara singh ਜੀ। ਦਾਰਾ ਜੀ, ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਸਵਾਗਤ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਹੁਤ ਚੰਗਾ ਲੱਗ ਰਿਹਾ ਜੀ, ਬਚਪਨ ਦੇ ਵਿੱਚ ਜਿਨ੍ਹਾਂ ਨੂੰ ਦੇਖਦੇ ਆ ਰਹੇ ਹਾਂ, ਬਚਪਨ 'ਚ ਅਸੀਂ ਜਦੋਂ ਖੇਡਾਂ ਖੇਡਦੇ ਹੁੰਦੇ ਸੀਗੇ ਜੀ, ਉਦੋਂ ਤੁਹਾਡੀਆਂ ਚਰਚਾਵਾਂ ਹੁੰਦੀਆਂ ਸੀਗੀਆਂ, ਅੱਜ ਇਸ ਮੰਚ ਤੇ ਬੈਠੇ ਬਹੁਤ ਚੰਗਾ ਲੱਗ ਰਿਹਾ ਜੀ।
ਹਾਂਜੀ, ਹਾਂਜੀ,
ਸਭ ਤੋਂ ਪਹਿਲਾ ਸਵਾਲ ਜੀ, ਇੱਕ wrestler, actor, director, T V artist, ਉਸ ਤੋਂ ਬਾਅਦ ਤੁਸੀਂ ਰਾਜ ਸਭਾ ਦੇ ਵਿੱਚ ਵੀ ਰਹੇ ਹੋ, ਬਹੁਤ ਤੁਹਾਡੇ ਸ਼ਖਸੀਅਤ ਨਾਲ ਬਹੁਤ ਪੱਖ ਜੁੜੇ ਹੋਏ ਨੇ ਜੀ।
ਹਾਂਜੀ ਜੀ ਹਾਂ, ਹਾਂਜੀ ਹਾਂਜੀ
ਤੁਸੀਂ ਕੀ ਚਾਹੁੰਦੇ ਹੋ ਕਿ dara singh ਨੂੰ ਦੁਨੀਆ ਆਉਣ ਵਾਲੇ ਪੰਜਾਹ ਸਾਲਾਂ ਬਾਅਦ ਕਿਹੜੇ ਰੂਪ ਦੇ ਵਿੱਚ ਯਾਦ ਰੱਖੇ?
ਹਾਂਜੀ। ਮੈਂ ਤਾਂ ਇਹੀ ਚਾਹਾਂਗਾ ਕਿ ਉਹ ਪਹਿਲਵਾਨੀ ਦੇ ਰੂਪ 'ਚ ਯਾਦ ਕਰਨ, ਕਿਉਂਕਿ ਪਹਿਲਵਾਨੀ ਜੋ ਹੈ ਉੱਥੋਂ ਹੀ ਸਭ ਕੁਛ ਅੱਗੇ ਚੱਲਿਆ ਹੈ।
ਹਾਂ,
ਜਿਹੜੀਆਂ ਬਾਕੀ ਚੀਜ਼ਾਂ ਉਹ ਬਾਅਦ ਚ ਆਈਆਂ ਨੇ, ਕਿਉਂਕਿ ਪਹਿਲਵਾਨੀ ਭਗਵਾਨ ਕੋਲ ਹੀ ਪਹਿਲਾਂ ਦੁਆ ਕਰਦੇ ਸੀ ਰੋਜ਼ ਐਕਸਰਸਾਈਜ਼ ਕਰਦੇ ਟਾਈਮ ਕਿ ਚੈਂਪੀਅਨ ਬਣਾ ਦੇ, ਤੇ
ਮਤਲਬ ਜਿਹੜੀ ਤੁਸੀਂ ਕੁਸ਼ਤੀ ਆ ਉਹਦੀ ਉਹ ਦੇਣ ਸਾਰੀ ਮੰਨਦੇ ਹੋ, ਫਿਲਮਾਂ, ਟੀਵੀ, ਉਸ ਤੋਂ ਬਾਅਦ ਰਾਜ ਸਭਾ, ਮਤਲਬ ਪਹਿਲਵਾਨੀ ਨਾਲ ਅੱਜ ਵੀ ਤੁਹਾਡਾ ਮੋਹ ਹੈਗਾ ਆ।
ਉਹਦੇ ਬਿਲਕੁਲ ਸਭ ਉਹਦੀ ਦੇਣ। ਬਿਲਕੁਲ ਬਿਲਕੁਲ।
ਪਰ ਪਰ ਮੈਂ ਜੇ ਚਾਹਾਂ ਵੀ ਸਰਕਾਰੀ ਪੱਧਰ ਤੇ ਜਾਂ ਪ੍ਰਸ਼ਾਸਨਿਕ ਪੱਧਰ ਤੇ ਇੰਨੀ ਜ਼ਿਆਦਾ ਅਹਿਮੀਅਤ ਇਹਨਾਂ ਖੇਡਾਂ ਨੂੰ ਜਿਹੜੀਆਂ ਪੰਜਾਬ ਨਾਲ ਜੁੜੀਆਂ ਹੋਈਆਂ ਨੇ, ਭਾਵੇਂ ਉਹ ਕੁਸ਼ਤੀ ਆ ਭਾਵੇਂ ਘੋਲ ਨੇ, ਇੰਨੀ ਜ਼ਿਆਦਾ ਨਹੀਂ ਦਿੱਤੀ ਜਾਂਦੀ ਹੈਗੀ।
ਹਾਂਜੀ।
ਕਦੇ ਮਨ ਨੂੰ ਠੇਸ ਹੁੰਦੀ ਹੈ ਕਿ ਜਿਹਨੇ ਸਾਨੂੰ ਸਾਰਾ ਕੁਝ ਦਿੱਤਾ ਹੈ, ਮੌਜੂਦਾ ਸਮੇਂ 'ਚ ਉਸਦੇ ਹਾਲਾਤ ਬਹੁਤ ਮਾੜੇ ਨੇ।
ਨਹੀਂ, ਉਹ ਦੁੱਖ ਤੇ ਹੁੰਦਾ ਉਸ ਬਾਤ ਦਾ, ਕਿਉਂਕਿ ਸਪੋਰਟਸ ਜਿਹੜਾ ਹੈ, ਜਿੰਨੀਆਂ ਵੀ ਖੇਡਾਂ, ਨੋਟ ਕੁਸ਼ਤੀ ਓਨਲੀ, ਦੂਸਰੀਆਂ ਵੀ, ਉਹ ਕੋਈ ਸਾਰੀਆਂ ਖੇਡਾਂ ਨੂੰ ਸਪੋਰਟਸ ਸਰਕਾਰ ਵੱਲੋਂ ਮਿਲਣਾ ਚਾਹੀਦਾ। ਬਾਹਰਲਿਆਂ ਦੇਸ਼ਾਂ ਵਿੱਚ ਮਿਲਦਾ ਹੈ, ਉਹਨਾਂ ਨੂੰ ਬਹੁਤ ਹੀ ਕਦਰ ਕਰਦੇ ਉਹ ਖਿਡਾਰੀਆਂ ਦੀ, ਤੇ ਸਾਡੇ ਦੇਸ਼ ਵਿੱਚ ਉਹਨਾਂ ਨਹੀਂ ਹੈ ਜਿੰਨਾ ਹੋਣਾ ਚਾਹੀਦਾ, ਕਿਉਂਕਿ ਬੱਚੇ ਜਿਹੜਾ ਉਹ ਸਿਹਤ ਵਾਸਤੇ ਤਾਂ ਹੀ ਵੱਧਦੇ ਅੱਗੇ ਜੇ ਸਪੋਰਟਸ ਦੇਖਣ ਤੇ।
ਹੂੰ ਅੱਛਾ, ਅੱਜ ਤੁਸੀਂ ਸਾਡੇ ਨਾਲ ਬੈਠੇ ਹੋ, ਸਾਰੇ ਜਾਣਦੇ ਨੇ ਕਿ ਅੱਜ ਜਿਹੜੇ dara singh ਜੀ ਨੇ ਇੱਕ ਕੌਮੀ ਪੱਧਰ ਤੇ ਨਹੀਂ, ਕੌਮਾਂਤਰੀ ਪੱਧਰ ਤੇ ਨਾਮ ਆ, ਪਰ ਜਦੋਂ ਸ਼ੁਰੂਆਤੀ ਦੌਰ ਸੀਗਾ, ਜਦੋਂ ਬਹੁਤ ਜ਼ਿਆਦਾ ਉੱਨੀ ਸੌ ਵੀਹਵਿਆਂ ਦੀ ਗੱਲ ਕਰੀਏ, ਤੀਹ ਸਾਲ ਦੇ ਵਿੱਚ ਜਦੋਂ dara singh ਹੋਣੀ ਬੱਚੇ ਸੀਗੇ, ਬੜੇ ਮੈਂ ਪੜ੍ਹਿਆ ਵੀ ਆ ਤੁਹਾਡੇ ਬਾਰੇ, ਸੁਣਿਆ ਵੀ ਆ ਕਿ ਉਸ ਦੌਰ ਦੇ ਵਿੱਚ ਬੜਾ ਸੰਘਰਸ਼ੀਲ ਤੁਹਾਡਾ ਜੀਵਨ ਰਿਹਾ ਆ।
ਜੀ ਹਾਂ, ਜੀ ਹਾਂ। ਹਾਂ, ਨਹੀਂ, ਉਹ ਅਸੀਂ ਪਿੰਡਾਂ ਵਿੱਚ ਪਹਿਲਵਾਨਾਂ ਨੂੰ ਦੇਖ ਦੇਖ ਕੇ ਆਪਣੇ ਆਪ ਨੂੰ ਸੋਚਦੇ ਸੀ ਅਸੀਂ ਉਸ ਤਰ੍ਹਾਂ ਦੇ ਬਣੀਏ, ਤੇ ਉਹ ਮੇਨ ਕਾਰਨ ਉਹ ਸੀ ਕਿ ਜੋ ਕੁਸ਼ਤੀਆਂ ਦੇਖਦੇ ਸੀ ਇੰਨੀ ਖੁਸ਼ੀ ਨਾਲ ਦੇਖਦੇ ਸੀ ਔਰ ਉਹ ਖੁਦ ਜੀ ਕਰਦਾ ਸੀ ਕਿ ਪਹਿਲਵਾਨ ਬਣੀਏ, ਤੇ ਉਹੀ ਚੀਜ਼ ਜਿਹੜੀ ਅੱਗੇ ਉਹਨੇ ਵਧਾਇਆ।
ਹੂੰ ਹੂੰ ਮਤਲਬ ਜਿਹੜਾ ਤੁਹਾਡਾ ਡੀਲ ਡੌਲ ਆ, ਪਹਿਲਾਂ ਤੋਂ ਹੀ ਭਲਵਾਨੀ ਵਰਗਾ ਸੀ ਜਾਂ ਮੇਰੇ ਵਰਗਾ ਸਰੀਰ ਸੀਗਾ ਪਹਿਲਾਂ?
ਬਚਪਨ ਤੋਂ ਨਹੀਂ, ਬੜੇ ਪਤਲੇ ਪਤਲੇ ਸੀ ਬਚਪਨ ਤੋਂ, ਲੇਕਿਨ ਬਾਅਦ ਵਿੱਚ ਫਿਰ ਪਹਿਲਵਾਨੀ ਜੋ ਪ੍ਰੋਪਰ ਸ਼ੁਰੂ ਕੀਤੀ ਫਿਰ ਵਧਿਆ।
ਹਾਂ, ਤੁਸੀਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਜਿਹੜੀ ਫ੍ਰੀ ਸਟਾਈਲ ਕੁਸ਼ਤੀ ਆ ਉਹਨੂੰ ਅਪਣਾਇਆ ਹੈ, ਕੁਛ ਉਹਨਾਂ ਦਿਨਾਂ ਦਾ ਜ਼ਿਕਰ ਜਦੋਂ ਤੁਸੀਂ।
ਵਿਦੇਸ਼ਾਂ ਵਿੱਚ ਪਹਿਲਾਂ ਤੇ ਹਿੰਦੁਸਤਾਨ ਚੈਂਪੀਅਨਸ਼ਿਪ ਬਣਿਆ, ਜਦੋਂ ਮੈਂ ਹਿੰਦੁਸਤਾਨ ਦੀ ਚੈਂਪੀਅਨਸ਼ਿਪ ਜਿੱਤੀ ਆ, ਉਸ ਤੋਂ ਬਾਅਦ ਫਿਰ ਕਾਮਨਵੈਲਥ ਚੈਂਪੀਅਨ ਹੋਈ, ਤੋ ਕਾਮਨਵੈਲਥ ਕੰਟਰੀ ਜਿਤਨੀ ਹੈ ਉਹਨਾਂ ਸਾਰੀਆਂ ਵਿੱਚ ਜਾ ਕੇ ਕੁਸ਼ਤੀਆਂ ਲੜਨੀਆਂ ਪਈਆਂ।
ਤੋ ਕਾਮਨਵੈਲਥ ਚੈਂਪੀਅਨ ਜਿੱਤ ਲਈ। ਉਸ ਤੋਂ ਬਾਅਦ ਫਿਰ ਵਰਲਡ ਚੈਂਪੀਅਨਸ਼ਿਪ ਦਾ ਜ਼ਿਆਦਾ ਸੀ ਮਨ 'ਚ ਕਿ ਉਹ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਬਦੋ ਜਦੋਜਹਿਦ ਕੀਤਾ, ਬਾਹਰਲੇ ਦੇਸ਼ਾਂ ਵਿੱਚ ਜਾ ਕੁਸ਼ਤੀਆਂ ਲੜੀਆਂ। ਵਰਲਡ ਚੈਂਪੀਅਨ ਉਸ ਜ਼ਮਾਨੇ ਦਾ ਲੂਥੇਸ ਪਹਿਲਵਾਨ ਹੁੰਦਾ ਸੀ ਅਮਰੀਕਾ 'ਚ, ਉੱਥੇ ਜਾ ਕੇ ਉਹਦੇ ਨਾਲ ਕੁਸ਼ਤੀ ਲੜੀ, ਉਹ ਬਰਾਬਰ ਹੀ, ਮੈਂ ਹਾਰਿਆ ਨਹੀਂ।
ਹੂੰ ਹੂੰ ਬਿਲਕੁਲ ਠੀਕ। ਠੀਕ ਹੈ ਜੀ।
ਤੇ ਮਨ ਹੋਰ ਸਟਰੋਂਗ ਹੋਇਆ ਕਿ ਜਿੱਤ ਵੀ ਹੋਏਗੀ।
ਹੂੰ ਹੂੰ
ਤੋ ਫਿਰ ਆਖਰ ਉਹ ਦੋ ਤਿੰਨ ਸਾਲ ਤੋਂ ਬਾਅਦ ਮੈਂ ਫਿਰ ਬਣ ਗਿਆ ਵਰਲਡ ਚੈਂਪੀਅਨ।
ਅੱਛਾ, ਇੱਕ Dara Singh ਜੀ ਧਰਮੂ ਚੱਕ ਦਾ ਸਾਡੇ ਨਾਲ ਬੈਠੇ ਹੈਗੇ ਨੇ।
ਜੀ ਹਾਂ,
ਇੱਕ ਉਹਨਾਂ ਦੌਰ ਦੇ ਵਿੱਚ Dara Singh ਦੁਲਚੀਪੁਰੀਆ ਹੁੰਦਾ ਸੀਗਾ ਜੀ।
ਹਾਂਜੀ ਹਾਂਜੀ।
ਕਈ ਕੰਟਰੋਵਰਸੀ ਇਹ ਵੀ ਚੱਲਦੀਆਂ ਨੇ ਕਿ ਜਿਹੜਾ King Kong ਨੂੰ ਹਰਾਇਆ ਸੀ ਉਸ Dara Singh ਨੇ ਹਰਾਇਆ ਸੀਗਾ, ਉਹਦੇ ਬਾਰੇ ਤੁਹਾਡੀ ਕੀ ਟਿੱਪਣੀ?
ਨਹੀਂ ਨਹੀਂ, King Kong ਨੂੰ ਤੇ ਮੈਂ ਹੀ ਹਰਾਇਆ ਸੀ।
ਹਾਂ।
ਉਹ ਵੀ ਪਹਿਲਵਾਨ Dara Singh ਪਹਿਲਵਾਨ ਜਿਹੜਾ ਇਹ ਸਿੰਗਾਪੁਰ ਸੀ ਤੇ ਮੈਂ ਵੀ ਸਿੰਗਾਪੁਰ ਸੀ।
ਹੂੰ
ਤੇ ਮੈਂ ਜਦੋਂ ਕੁਸ਼ਤੀਆਂ ਲੜਦਾ ਸੀਗਾ ਉਹ ਬਾਅਦ ਚ ਆਇਆ, ਇੱਥੇ ਨਹੀਂ ਆਇਆ ਪਹਿਲਾਂ।
ਠੀਕ ਹੈ ਜੀ।
ਉਹਦੇ ਭਰਾ ਦੀ ਡੈਥ ਹੋ ਗਈ ਸੀ, ਫਿਰ ਕੇਸ ਹੋ ਗਿਆ ਸੀ ਉਹਨਾਂ ਤੇ, ਤੋ ਇਸ ਕਰਕੇ ਫਿਰ ਬਾਅਦ ਚ ਲੇਟ ਆਇਆ।
ਹੂੰ
ਔਰ ਲੇਟ ਜਦੋਂ ਕੰਟਰੋਵਰਸੀ ਮੇਰੇ ਖਿਆਲ ਪ੍ਰਮੋਟਰਾਂ ਨੇ ਜਾਣਬੁੱਝ ਕੇ ਵਧਾਈ, ਉਹ ਦੋਨਾਂ Dara Singh ਵਿੱਚ ਫਰਕ ਪਾ ਕੇ ਕੁਸ਼ਤੀ ਕਰਵਾਈ ਸਾਡੀ।
ਹੂੰ
ਫਿਰ
ਨਹੀਂ, ਉਹ ਵੀ ਸਿੰਗਾਪੁਰ ਮੈਨੂੰ ਲੱਗਦਾ ਗਿਆ ਸੀਗਾ, ਤੁਸੀਂ ਵੀ ਉਹਨਾਂ ਦੇ ਨਾਲ ਸਿੰਗਾਪੁਰ।
ਜੇ ਉਹ ਸਿੰਘ ਉਹ ਤੇ ਪਹਿਲਾਂ ਹੀ ਸਿੰਗਾਪੁਰ ਸੀ ਮੇਰੇ ਜਾਣ ਤੋਂ ਪਹਿਲਾਂ, ਔਰ ਆਇਆ ਇੰਡੀਆ 'ਚ ਬਾਅਦ ਬਾਅਦ ਚ ਆਇਆ ਮੇਰੇ।
ਠੀਕ। ਹੂੰ ਹੂੰ ਤੁਹਾਡੀ ਦੋਹਾਂ ਦੀ ਵੀ ਕੁਸ਼ਤੀ ਹੋਈ ਸੀ ਜੀ?
ਫਿਰ ਹੋਈ ਨਾ ਰੌਲਾ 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 ਜ਼ਿਆਦਾ ਪੈ ਗਿਆ ਨਾ, ਤੇ ਉਹਨਾਂ ਨੇ ਕਿਹਾ ਚਲੋ ਇਹਨਾਂ ਦੀ ਕੁਸ਼ਤੀ ਦੇਖ ਲਓ ਕੌਣ ਤਕੜਾ।
ਹਾਂ ਹਾਂ। ਹੂੰ
ਤੇ ਦੋ ਕੁਸ਼ਤੀਆਂ ਹੋਈਆਂ, ਦੋਨਾਂ 'ਚ ਮੈਂ ਜਿੱਤ ਲਿਆ ਉਹਨੂੰ।
ਮਤਲਬ ਤਾਂ ਹੀ Dara Singh ਜੀ ਅੱਜ ਇਸ ਮੁਕਾਮ ਤੇ ਬੈਠੇ ਨੇ ਕਿ ਉਸ ਦਾਰੇ ਨੂੰ ਹਰਾ ਕੇ ਇਸ Dara Singh ਨੇ ਆਪਣਾ ਮੁਕਾਮ ਬਣਾ ਲਿਆ।
ਹਾਂ, ਕਿਉਂਕਿ ਸਾਥੋਂ ਮੈਂ ਜੋ ਸਿੰਗਾਪੁਰ ਗਿਆ ਉਦੋਂ ਤਕੜਾ ਸੀ, ਮੇਰੇ ਨਾਲੋਂ ਤਕੜਾ ਸੀ।
ਅੱਛਾ, ਉੱਨੀ ਸੌ
ਮੈਂ ਬਾਅਦ ਚ ਉੱਥੇ ਜਾ ਕੇ ਤਕੜਾ ਹੋਇਆ।
ਹੂੰ ਹੂੰ
ਉਹ ਉੱਥੇ ਦਾ ਚੈਂਪੀਅਨ ਸੀ ਸਿੰਗਾਪੁਰ ਦਾ।
ਅੱਛਾ, ਤੁਸੀਂ ਗੱਲ ਕੀਤੀ ਹੈ ਕਿ ਕੁਸ਼ਤੀ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਹੈ, ਉਸ ਤੋਂ ਬਾਅਦ ਹੀ ਤੁਸੀਂ ਫਿਲਮਾਂ ਦੇ ਵਿੱਚ ਆਏ ਹੋ।
ਜੀ ਹਾਂ,
ਫਿਲਮਾਂ 'ਚ ਆਉਣ ਦਾ ਸਬੱਬ ਕਿਵੇਂ ਬਣਿਆ ਸੀਗਾ?
ਉਹੀ ਬਸ ਨਾ ਸਿੰਗਾਪੁਰ ਜਦੋਂ ਮੈਂ ਕਾਮਨਵੈਲਥ ਚੈਂਪੀਅਨਸ਼ਿਪ ਜਿੱਤੀ ਹੈ, ਉਦੋਂ ਇੱਕ ਪ੍ਰੋਡਿਊਸਰ ਆ ਗਿਆ ਮੇਰੇ ਕੋਲ, ਸਿੰਘ ਆਪਣੇ ਬੰਬੇ ਕੁਸ਼ਤੀਆਂ ਹੁੰਦੀਆਂ ਸੀ, ਤੇ ਸਵੇਰੇ ਸਵੇਰੇ ਆਇਆ ਤੇ ਮੈਂ ਕਿਹਾ ਦੱਸੋ ਜੀ।
ਹੂੰ ਹੂੰ ਹੂੰ
ਕਹਿੰਦੇ ਜੀ ਮੈਂ ਫਿਲਮ ਪ੍ਰੋਡਿਊਸਰ ਹਾਂ, ਫਿਲਮ ਬਣਾਉਣੀ ਹੈ ਮੈਂ। ਮੈਂ ਕਿਹਾ ਜ਼ਰੂਰ ਬਣਾਓ। ਤੇ ਅਸੀਂ ਤਾਂ ਫਿਲਮ ਦੇਖਦੇ ਵੀ ਘੱਟ ਸੀ। ਤੇ ਕਹਿੰਦਾ ਵੀ ਤੁਹਾਨੂੰ ਫਿਲਮ ਵਿੱਚ ਲੈਣਾ। ਤੇ ਮੈਂ ਬਹੁਤ ਹੱਸਿਆ, ਮੈਂ ਕਿਹਾ ਯਾਰ ਅਸੀਂ ਤਾਂ ਫਿਲਮ ਦੇਖਦੇ ਨਹੀਂ, ਉਸਤਾਦ ਕਹਿੰਦੇ ਬਦਮਾਸ਼ਾਂ ਦਾ ਕੰਮ ਹੈ ਫਿਲਮ ਦੇਖਣੀ, ਤੇ ਮੈਂ ਫਿਲਮ ਐਕਟਿੰਗ ਕੌਣ ਕਰੂ?
ਹੂੰ
ਕਹਿੰਦਾ ਨਹੀਂ ਨਹੀਂ, ਮੇਰੇ ਡਾਇਰੈਕਟਰ ਨੇ ਤੁਹਾਨੂੰ ਕੁਸ਼ਤੀਆਂ ਲੜਦਿਆਂ ਦੇਖਿਆ ਤੇ ਮੋਸਟਲੀ ਜ਼ਿਆਦਾ ਉਹਦੇ 'ਚ ਕੁਸ਼ਤੀਆਂ ਹੋਣੀਆਂ ਤੇ ਸੀਨ ਹੈ ਪੰਜ ਸੱਤ ਉਹ ਕਰਵਾ ਲੇਗਾ ਤੁਹਾਨੂੰ। ਮੈਂ ਕਿਹਾ ਯਾਰ ਮੇਰੇ ਮਨ 'ਚ ਐਸੇ ਹੀ ਆ ਗਈ ਗੱਲ ਕਿ ਬੁਢਾਪਾ ਪਹਿਲਵਾਨਾਂ ਦਾ ਬੜਾ ਖਰਾਬ ਹੁੰਦਾ, ਹੋ ਸਕਦਾ ਬੁਢਾਪੇ 'ਚ ਕੋਈ ਕੰਮ ਮਿਲ ਜਾਏ, ਤੂੰ ਕਰ ਲੈਂਦੇ ਫਿਲਮ।
ਹਾਂ ਹਾਂ।
ਤੇ ਮੈਂ ਹਾਂ ਕਰ ਦਿੱਤੀ ਔਰ ਉਹ ਫਿਲਮ ਹਿੱਟ ਹੋ ਗਈ। ਉਸ ਤੋਂ ਬਾਅਦ ਫਿਰ ਬਹੁਤ ਹੋਰ ਜ਼ਿਆਦਾ ਲੋਕ ਆ ਗਏ।
ਮਤਲਬ ਸੌ ਤੋਂ ਜ਼ਿਆਦਾ ਤੁਸੀਂ ਫਿਲਮਾਂ ਕੀਤੀਆਂ, ਡਾਇਰੈਕਟ ਵੀ ਕੀਤੀਆਂ ਨੇ, ਪੰਜਾਬੀ, ਹਿੰਦੀ, ਹਰ ਤਰ੍ਹਾਂ ਦੀ ਫਿਲਮ ਕੀਤੀ ਆ।
ਹਾਂ, ਕੋਈ ਡੇਢ ਸੌ ਫਿਲਮ ਹੋ ਗਈ ਹੋਣੀ।
ਤੁਸੀਂ ਐਕਟਿੰਗ ਫਿਰ ਸਿੱਖੀ ਪ੍ਰੋਪਰ ਕਿਤੋਂ ਜਾਂ?
ਹਾਂ, ਸਿੱਖੀ ਨਾ।
ਹਾਂ,
ਪਹਿਲਾਂ ਉਹਨੇ ਕਿਹਾ ਕੋਈ ਗੱਲ ਨਹੀਂ, ਉਹ ਕਰਵਾ ਲੇਗਾ। ਤੋ ਪਹਿਲੀ ਫਿਲਮ ਵਿੱਚ ਡਾਇਲੋਗ ਮੇਰੇ ਨਹੀਂ ਸੀ, ਪੰਜਾਬੀਅਤ ਜ਼ਿਆਦਾ ਆਉਂਦੀ ਸੀ, ਤੇ ਉਹਨਾਂ ਨੇ ਦੂਸਰੇ ਕੋਲੋਂ ਡੱਬ ਕਰਵਾਇਆ।
ਪੰਜਾਬੀਅਤ ਤਾਂ ਹੁਣ ਵੀ ਝਲਕਦੀ ਆ ਜੀ।
ਤੇ ਉਹ ਤੇ ਹੈ ਹੀ ਆਪਣੀ ਜ਼ਬਾਨ।
ਤੇ ਉਹਨਾਂ ਨੇ ਉਹ ਦੋ ਤਿੰਨ ਫਿਲਮਾਂ ਪਹਿਲੀਆਂ ਜਿਹੜੀਆਂ ਸੀ ਉਹ ਡੱਬ ਕਰਾਈਆਂ ਮੇਰੀਆਂ, ਤੇ ਮੈਨੂੰ ਫਿਰ ਬੜਾ ਉਹਦਾ ਅਫਸੋਸ ਹੋਇਆ। ਮੈਂ ਕਿਹਾ ਯਾਰ, ਫਿਰ ਮਾਸਟਰ ਰੱਖਿਆ ਉੱਥੇ ਇੱਕ, ਉਹ ਮੈਨੂੰ ਪੜ੍ਹਾਉਣ ਆਉਂਦਾ ਸੀ। ਵਿਹਲੇ ਸੀ ਮੈਂ ਤਾਂ ਆਉਂਦਾ ਲੰਚ ਟਾਈਮ ਤੇ ਆ ਕੇ ਦੋ ਘੰਟਾ ਪੜ੍ਹਾਉਂਦਾ ਸੀ ਤੇ ਉਰਦੂ ਸਿੱਖਿਆ। ਉਸ ਉਸ ਜ਼ਮਾਨੇ 'ਚ ਉਰਦੂ ਜ਼ਿਆਦਾ ਬੋਲਦੇ ਸੀ ਤੇ ਉਹ ਸਹੀ ਹੋ ਗਈ ਜ਼ੁਬਾਨ। ਫਿਰ ਕੰਮ ਚੱਲ ਪਿਆ ਔਰ ਫਿਰ ਡਾਇਰੈਕਸ਼ਨ ਵੀ ਸਿੱਖੀ, ਕਿਉਂਕਿ ਇੱਕ ਫਿਲਮ ਬਣਾਉਣੀ ਸੀ, ਬੜੀ ਪੰਜਾਬੀ ਫਿਲਮ ਸੀ ਵੈਸੇ, ਉਹਦੇ ਵਿੱਚ ਇਤਿਹਾਸ ਸੀ ਤੇ ਉਹ ਮੇਰਾ ਜਿਹੜਾ ਡਾਇਰੈਕਟਰ ਲਿਆ ਸੀ ਉਹਦੇ ਨਾਲ ਬਹਿਸ ਹੋ ਜਾਂਦੀ ਸੀ।
ਕਿਹੜੀ ਕਿਹੜੀ ਫਿਲਮ ਆ ਕੁਝ ਜ਼ਿਹਨ 'ਚ ਹੈ ਜੀ? ਕਿਹੜੀ ਫਿਲਮ ਸੀ ਉਹ?
ਇਹ ਰਾਜ ਕਰੇਗਾ ਖਾਲਸਾ ਉਹਦਾ ਨਾਂ ਸੀ।
ਰਾਜ ਕਰਿਆ। ਠੀਕ ਹੈ ਜੀ।
ਤੇ ਬਾਅਦ ਵਿੱਚ ਸਰਕਾਰ ਨੇ ਫਿਰ ਉਹ ਉਹਦਾ ਖਾਲਸਾ, ਉਹਨਾਂ ਕਿਹਾ ਨਹੀਂ ਇਹ ਨਾਂ ਨਹੀਂ ਰੱਖ ਸਕਦੇ ਤੁਸੀਂ, ਹੋਰ ਕੋਈ ਨਾਂ ਰੱਖੋ।
ਹੂੰ ਹੂੰ ਹੂੰ
ਤਾਂ ਸਵਾ ਲੱਖ ਸੇ ਇੱਕ ਲੜਾਂ ਫਿਰ ਉਸਕਾ ਨਾਂ ਰੱਖਿਆ।
ਠੀਕ ਹੈ ਜੀ।
ਤੇ ਬਾਹਰਲੇ ਦੇਸ਼ਾਂ ਵਿੱਚ ਉਹ ਰਾਜ ਕਰੇਗਾ ਖਾਲਸਾ ਹੀ ਚੱਲੀ, ਹਿੰਦੁਸਤਾਨ ਵਿੱਚ ਸਵਾ ਲੱਖ ਸੇ ਇੱਕ ਲੜਾਂ।
ਹੂੰ ਹੂੰ
ਤਾਂ ਉਸ ਫਿਲਮ ਤੋਂ ਬਾਅਦ ਉਹ ਹਿੱਟ ਹੋ ਗਈ ਬਹੁਤ।
ਹੂੰ।
ਫਿਰ ਮੇਰਾ ਹੋਰ ਹੌਸਲਾ ਵੱਧ ਗਿਆ, ਫਿਰ ਹੋਰ ਡਾਇਰੈਕਸ਼ਨ ਸ਼ੁਰੂ ਕਰ ਦਿੱਤੀ।
ਅੱਛਾ, ਇੱਕ ਮੈਂ ਹੋਰ ਪੜ੍ਹਿਆ ਜੀ, ਕਹਿੰਦੇ ਜਿਹੜੀ ਉਸ ਦੌਰ ਦੀ ਸਭ ਤੋਂ ਖੂਬਸੂਰਤ ਐਕਟਰੈਸ ਸੀਗੀ ਮੁਮਤਾਜ਼, ਉਸ ਨੂੰ Dara Singh ਜੀ ਲੱਭ ਕੇ ਲੈ ਕੇ ਆਏ ਸੀਗੇ।
ਉਹ ਉਹ ਤੇ ਮੇਰਾ ਇੱਕ ਪ੍ਰੋਡਿਊਸਰ ਸੀ, ਉਹਨੇ ਮੈਨੂੰ ਸਾਈਨ ਕੀਤਾ ਹੋਇਆ ਸੀ ਤੇ ਤਿੰਨ ਚਾਰ ਫਿਲਮਾਂ ਉਹ ਰੀਲਾਂ ਬਣ ਗਈਆਂ ਉਹਦੀਆਂ ਤੇ ਹੀਰੋਇਨ ਨਹੀਂ ਸੀ ਮਿਲਦੀ।
ਹਾਂ।
ਉਸ ਜ਼ਮਾਨੇ ਦੀਆਂ ਟੌਪ ਹੀਰੋਇਨ ਸੀ ਜੋ ਕੰਮ ਨਹੀਂ ਕਰਦੀਆਂ, ਪਹਿਲਵਾਨ ਨਾਲ ਕੰਮ ਕਰਨਾ, ਤੇ ਦੋ ਨੰਬਰ ਦੇ ਉਹਨੂੰ ਲੈਣਾ ਨਹੀਂ ਚਾਹੁੰਦਾ। ਮੈਨੂੰ ਕਹਿੰਦਾ ਯਾਰ ਕੋਈ ਵੀ ਤਿੰਨ ਚਾਰ ਜੇ ਹੀਰੋਇਨ ਹੈ ਉਹ ਕਰਦੀਆਂ ਨਹੀਂ ਕੰਮ ਤੇ ਦੂਸਰਿਆਂ ਨੂੰ ਮੈਂ ਲੈਣਾ ਨਹੀਂ ਚਾਹੁੰਦਾ, ਤੇ ਮੈਂ ਕੀ ਕਰ ਨਵੀਂ ਲੈ ਲਾ।
ਹੂੰ
ਮੈਂ ਕਿਹਾ ਵੀ ਤੇਰੀ ਮਰਜ਼ੀ ਆ, ਤੇਰਾ ਬਿਜ਼ਨਸ ਹੈ, ਮੈਂ ਤੇ ਕੰਮ ਕਰਨਾ, ਜਿਹਦੇ ਨਾਲ ਕਰ ਦੂੰਗਾ। ਤੇ ਇੱਕ ਦਿਨ ਅਸੀਂ ਸ਼ੂਟਿੰਗ ਕਰ ਰਹੇ ਸੀ ਤੇ ਮੁਮਤਾਜ਼ ਦੀ ਵੱਡੀ ਭੈਣ ਦਾ ਕੋਈ ਗਾਣਾ ਚੱਲ ਰਿਹਾ ਸੀ ਤੇ ਉਹ ਵੀ ਆਈ ਦੇਖਣ, ਤੇ ਮੇਰੇ ਕੋਲ ਆਇਆ ਦੌੜਿਆ ਦੌੜਿਆ, ਕਹਿੰਦਾ ਉਹ ਲੜਕੀ ਜਿਹੜੀ ਨੂੰ ਲੈ ਲਈ ਹੈ। ਮੈਂ ਕਿਹਾ ਲੈ ਲੈ ਯਾਰ, ਮੈਂ ਮੈਨੂੰ ਕਿਉਂ ਪੁੱਛਦਾ?
ਹਾਂ ਹਾਂ।
ਤੇ ਉਹਨੇ ਉਹਨੂੰ ਸਾਈਨ ਕਰ ਲਿਆ। ਪਹਿਲੀ ਫਿਲਮ ਉਹਦੀ ਉਹ ਸੀ।
ਮਤਲਬ ਤੁਹਾਡੀ ਸਹਿਮਤੀ ਨਾਲ ਫਿਲਮਾਂ 'ਚ ਮੁਮਤਾਜ਼ ਦੀ ਐਂਟਰੀ ਹੋਈ।
ਹਾਂ, ਤੇ ਉਹ ਉਹ ਹਿੱਟ ਹੋ ਗਈ ਉਹ ਵੀ ਫਿਲਮ। ਉਸ ਤੋਂ ਬਾਅਦ ਫਿਰ ਉਹਦੇ ਨਾਲ ਦਸ ਬਾਰਾਂ ਫਿਲਮਾਂ, ਉਹਦੇ ਨਾਲ ਉਹ ਨਿਸ਼ੀ ਇੱਕ ਲੜਕੀ ਉਹਦੇ ਨਾਲ ਪੰਜਾਬੀ ਪੰਜਾਬੀ ਚ ਵੀ ਆਈ, ਹਿੰਦੀ ਚ ਵੀ ਆਈ।
ਪੰਜਾਬਣ ਪੰਜਾਬੀ ਫਿਲਮਾਂ ਜੀ ਕਾਫੀ ਚਾਹੀਏ ਤੁਹਾਡੇ ਨਾਲ। ਹੂੰ ਹੂੰ ਚਲੋ Dara Singh ਜੀ, ਗੱਲਬਾਤ ਜਾਰੀ ਰੱਖਾਂ, ਇੱਕ ਬ੍ਰੇਕ ਦਾ ਸਮਾਂ ਹੋ ਗਿਆ। ਦਰਸ਼ਕੋ, ਜਲਦ ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।